ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚ ਅੱਜ ਮਾਘੀ ਦਾ ਤਿਉਹਾਰ ਬੜੀ ਹੀ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ। ਇਸ ਮੌਕੇ ਤੇ ਹਜ਼ਾਰਾਂ ਦੀ ਗਿਣਤੀ ਵਿੱਚ ਸ਼ਰਧਾਲੂ ਪੁੱਜੇ। ਉਹਨਾਂ ਨੇ ਅੱਜ ਦੇ ਪਵਿੱਤਰ ਦਿਹਾੜੇ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਪਵਿੱਤਰ ਸਰੋਵਰ ਵਿੱਚ ਇਸ਼ਨਾਨ ਕੀਤਾ ਅਤੇ ਰਸ ਭਿੰਨੀ ਗੁਰਬਾਣੀ ਦਾ ਆਨੰਦ ਮਾਣਿਆ। ਦੇਸ਼ ਵਿਦੇਸ਼ ਤੋਂ ਆਏ ਸ਼ਰਧਾਲੂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚ ਨਤਮਸਤਕ ਹੋਏ। ਮਾਘੀ ਦੇ ਨਾਲ ਅੱਜ ਸੰਗਰਾਂਦ ਵੀ ਹੈ। ਮਾਘੀ ਦਾ ਤਿਉਹਾਰ ਚਾਲੀ ਮੁਕਤਿਆਂ ਦੀ ਯਾਦ ਵਿੱਚ ਮਨਾਇਆ ਜਾਂਦਾ ਹੈ ਤੇ ਮਾਘੀ ਦਾ ਮੇਲਾ ਮੁਕਤਸਰ ਸਾਹਿਬ ਵਿਖੇ ਵੀ ਲੱਗਦਾ ਹੈ।
ਅੱਜ ਬੜਾ ਹੀ ਮਹਾਨ ਦਿਹਾੜਾ ਹੈ, ਜਿਸ ਨੂੰ ਅੱਜ ਮਾਘ ਦੀ ਜੋ ਸੰਗਰਾਂਦ ਚੜ੍ਹਦੀ ਹੈ, ਮਾਘੀ ਦਾ ਦਿਹਾੜਾ ਕਹਿ ਕੇ ਇਸ ਨੂੰ ਮਨਾਇਆ ਜਾਂਦਾ ਹੈ। ਮਾਘੀ ਦਾ ਦਿਹਾੜੇ ਵਿੱਚ ਇਹ ਹੋਇਆ ਸੀ ਕਿ ਜੋ ਚਾਲੀ ਮੁਕਤੇ ਸਨ, ਉਹਨਾਂ ਨੇ ਗੁਰੂ ਸਾਹਿਬ ਜੀ ਨੂੰ ਕਹਿ ਤਾ ਵੀ ਤੁਸੀਂ ਸਾਡੇ ਗੁਰੂ ਨਹੀਂ ਤੇ ਅਸੀਂ ਤੁਹਾਡੇ ਸਿੱਖ ਨਹੀਂ। ਕੋਈ ਐਸਾ ਸਮਾਂ ਆਇਆ ਤਾਂ ਉਹਨਾਂ ਮਹਾਰਾਜ ਜੀ ਨੂੰ ਜੋ ਹੈ ਇਹ ਜਵਾਬ ਦੇ ਦਿੱਤਾ। ਫਿਰ ਮੁਕਤਸਰ ਜੋ ਹੈ ਗੁਰਦੁਆਰੇ ਵਿਖੇ ਫਿਰ ਉਹਨਾਂ ਨੂੰ ਆਪਣੀ ਸੋਝੀ ਆਈ, ਉਹਨਾਂ ਗੁਰੂ ਸਾਹਿਬ ਕੋਲ ਮਾਫੀ ਮੰਗੀ। ਉਹਨੂੰ ਬਦਾਵਾ ਕਿਹਾ ਜਾਂਦਾ ਹੈ। ਬਦਾਵਾ ਉਹਨਾਂ ਨੇ ਪੜਵਾ ਕੇ ਤੇ ਉਹ ਜਿਹੜੇ ਸਨ, ਉਹਨਾਂ ਨੇ ਮੁੜ ਕੇ ਸ਼ਹੀਦੀਆਂ ਪ੍ਰਾਪਤ ਕਰਕੇ ਫਿਰ ਵਾਪਸ ਆਪਣੇ ਕੌਮ 'ਚ ਆ ਗਏ। ਆਉਣ ਕਰਕੇ ਉਹਨਾਂ ਨੂੰ ਮਾਫੀਆਂ ਦਿੱਤੀ ਗਈਆਂ ਤੇ ਮਾਘ ਦੇ ਦਿਹਾੜੇ ਤੇ ਬਹੁਤ ਕੁਛ ਕੀਤਾ ਜਾਂਦਾ ਹੈ। ਇਸ ਦਿਨ ਹਰਿਮੰਦਰ ਸਾਹਿਬ ਵਿਖੇ ਗੁਰੂ ਅਰਜਨ ਦੇਵ ਮਹਾਰਾਜ ਨੇ ਮਰਿਆਦਾ ਅਨੁਸਾਰ ਜੋ ਰਾਗ ਹੈ, ਬਸੰਤ ਰਾਗ ਦੇ ਆਰੰਭਤਾ ਹੁੰਦੀ ਹੈ। ਅੰਮ੍ਰਿਤ ਵੇਲੇ ਅਰਦਾਸ ਹੋ ਕੇ ਬਸੰਤ ਰਾਗ ਸ਼ੁਰੂ ਕੀਤਾ ਜਾਂਦਾ ਹੈ ਤੇ ਜਿਹੜਾ ਵੀ ਰਾਗੀ ਬੈਠਦਾ ਹੈ, ਜਿਹੜੀ ਵੀ ਚੌਂਕੀ ਸ਼ੁਰੂ ਹੁੰਦੀ ਹੈ, ਬਸੰਤ ਰਾਗ ਨਾਲ ਆਰੰਭ ਕੀਤਾ ਜਾਂਦਾ ਹੈ ਤੇ ਬਸੰਤ ਰਾਗ ਨਾਲ ਹੀ ਭੋਗ ਪਾਇਆ ਜਾਂਦਾ ਹੈ। ਸੋ ਇਸ ਕਰਕੇ ਮਾਘੀ ਦਾ ਵਿਸ਼ੇਸ਼ ਦਿਹਾੜਾ, ਜਿੱਥੇ ਉਹ ਚਾਲੀ ਮੁਕਤਿਆਂ ਨੂੰ ਯਾਦ ਕੀਤਾ ਜਾਂਦਾ ਹੈ, ਉੱਥੇ ਬਸੰਤ ਰਿੱਤ ਜੋ ਸ਼ੁਰੂ ਹੁੰਦੀ ਹੈ, ਉਹਦੇ ਅਨੁਸਾਰ ਜੋ ਹੈ ਕੀਰਤਨ ਆਰੰਭ ਹੋ ਜਾਂਦਾ ਹੈ। ਇਹ ਮਰਿਆਦਾ ਜੋ ਹੈ ਹੋਲੀ ਤੱਕ ਚੱਲਦੀ ਰਹਿੰਦੀ ਹੈ। ਸਾਧ ਸੰਗਤ ਜੀ, ਆਪ ਨੂੰ ਜਾਣਕਾਰੀ ਪ੍ਰਾਪਤ ਹੋਣੀ ਚਾਹੀਦੀ ਹੈ ਕਿ ਜੋ ਬਸੰਤ ਰਾਗ ਹੈ, ਇਹਦੇ ਵਿੱਚ ਸਾਡੀ ਆਤਮਾ ਨੂੰ ਬਹੁਤ ਬਲ ਮਿਲਦਾ ਹੈ। ਮੌਲੀ ਧਰਤੀ ਮੌਲਿਆ ਆਕਾਸ਼, ਇਹ ਸ਼ਬਦ ਰਾਗੀ ਸਿੰਘ ਪੜ੍ਹਦੇ ਹਨ। ਆਪ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਮਾਘੀ ਦਾ ਪਵਿੱਤਰ ਦਿਹਾੜਾ ਜੀ। ਹਾਂਜੀ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਮਹਾਰਾਜ ਪਵਿੱਤਰ ਦਿਹਾੜਾ ਹੈ। ਮਹਾਰਾਜ ਦੇ ਘਰ, ਗੁਰੂ ਰਾਮਦਾਸ ਪਾਤਸ਼ਾਹ ਦੇ ਘਰ ਖੁਸ਼ੀਆਂ ਲੈਣ ਆਏ ਆ ਜੀ। ਖੁਸ਼ੀਆਂ ਮਹਾਰਾਜ ਹਰ ਇੱਕ ਨੂੰ ਦੇਵੇ ਸੱਚੇ ਪਾਤਸ਼ਾਹ ਪਰਮਾਤਮਾ, ਹਰ ਇੱਕ ਦਾ ਲੜ ਫੜੇ ਮਹਾਰਾਜ ਸੱਚੇ ਪਾਤਸ਼ਾਹ। ਜਿਹੜਾ ਸੱਚੇ ਦਿਲੋਂ ਆਉਂਦਾ, ਪਰਮਾਤਮਾ ਉਹਦੀ ਆਸ਼ਾ ਮਾ ਪੂਰੀ ਕਰਦਾ ਹੈ। ਹਾਂਜੀ, ਮਹਾਰਾਜ ਸੱਚੇ ਪਾਤਸ਼ਾਹ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਸੰਗਤਾਂ ਦਾ ਕਿੰਨਾ ਕੁ ਇਕੱਠ ਦੇਖਣ ਨੂੰ ਮਿਲਿਆ?
ਸੰਗਤਾਂ ਦਾ ਇਕੱਠ ਬਹੁਤ ਜ਼ਿਆਦਾ ਇਕੱਠ ਹੁੰਦਾ ਜੀ। ਅੱਜ ਥੋੜ੍ਹਾ ਜਿਹਾ ਹੈ ਮੁਕਤਸਰ ਮਾਘੀ ਤੇ ਜਾਣਾ ਜਨਤਾ ਨੇ, ਪਰ ਇਕੱਠ ਸੰਗਤਾਂ ਦਾ ਗੁਰੂ ਰਾਮਦਾਸ ਪਾਤਸ਼ਾਹ ਦੇ ਘਰ ਤਾਂ ਬਹੁਤ ਜ਼ਿਆਦਾ ਇਕੱਠ ਹੁੰਦਾ ਜੀ।
ਅੱਜ ਕੀ ਅਰਦਾਸ ਬੇਨਤੀ ਕੀਤੀ ਹੈ ਜੀ ਹਰਿਮੰਦਰ ਸਾਹਿਬ ਤੇ?
ਹਾਂਜੀ, ਅਰਦਾਸ ਬੇਨਤੀ ਹੋਈ ਜੀ, ਮਹਾਰਾਜ ਹਰ ਇੱਕ ਦਾ ਤੰਦਰੁਸਤੀ ਬਖਸ਼ੇ, ਹਰ ਇੱਕ ਨੂੰ, ਹਰ ਇੱਕ ਦੇ ਪਰਿਵਾਰਾਂ ਨੂੰ ਤੰਦਰੁਸਤੀਆਂ ਬਖਸ਼ੇ ਮਹਾਰਾਜ ਸੱਚੇ ਪਾਤਸ਼ਾਹ, ਚੜ੍ਹਦੀਆਂ ਕਲਾਂ ਰੱਖੇ ਸੱਚੇ ਪਾਤਸ਼ਾਹ ਮਹਾਰਾਜ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।